ਕਹੁ ਮਾਨੁਖ ਤੇ ਕਿਆ ਹੋਇ ਆਵੈ ॥ ਜੋ ਤਿਸੁ ਭਾਵੈ ਸੋਈ ਕਰਾਵੈ ॥ ਇਸ ਕੇ ਹਾਥ ਹੋਇ ਤਾਂ ਸਭ ਕਿਛ ਲੇਇ ॥ ਜੋ ਤਿਸੁ ਭਾਵੈ ਸੋਈ ਕਰੇਇ ॥ ਅਨਜਾਨਤ ਬਿਖਿਆ ਮਹਿ ਰਚੈ ॥ ਜੇ ਜਾਨਤ ਆਪਨ ਆਪ ਬਚੈ ॥ ਭਰਮੇ ਭੂਲਾ ਦਹ ਦਿਸਿ ਧਾਵੈ ॥ ਨਿਮਖ ਮਾਹਿ ਚਾਰਿ ਕੁੰਟ ਫਿਰਿ ਆਵੈ ॥ ਕਰ ਕਿਰਪਾ ਜਿਸੁ ਅਪਨੀ ਭਗਤਿ ਦੇਇ ॥ ਨਾਨਕ ਤੇ ਜਨ ਨਾਮ ਮਿਲੇਇ। ਨਾਨਕ ਤੇ ਜਨ ਨਾਮ ਮਿਲੇਇ। ਕਹੁ ਮਾਨੁਖ ਤੇ ਕਿਆ ਹੋਇ ਆਵੈ ॥ ਜੋ ਤਿਸੁ ਭਾਵੈ ਸੋਈ ਕਰਾਵੈ ॥ ਇਸ ਕੇ ਹਾਥ ਹੋਇ ਤਾਂ ਸਭ ਕਿਛ ਲੇਇ ॥ ਜੋ ਤਿਸੁ ਭਾਵੈ ਸੋਈ ਕਰੇਇ ॥ ਅਨਜਾਨਤ ਬਿਖਿਆ ਮਹਿ ਰਚੈ ॥ ਜੇ ਜਾਨਤ ਆਪਨ ਆਪ ਬਚੈ ॥ ਭਰਮੇ ਭੂਲਾ ਦਹ ਦਿਸਿ ਧਾਵੈ ॥ ਨਿਮਖ ਮਾਹਿ ਚਾਰਿ ਕੁੰਟ ਫਿਰਿ ਆਵੈ ॥ ਕਰ ਕਿਰਪਾ ਜਿਸੁ ਅਪਨੀ ਭਗਤਿ ਦੇਇ ॥ ਨਾਨਕ ਤੇ ਜਨ ਨਾਮ ਮਿਲੇਇ। ਕਰ ਕਿਰਪਾ ਜਿਸੁ ਅਪਨੀ ਭਗਤਿ ਦੇਇ ॥ ਨਾਨਕ ਤੇ ਜਨ ਨਾਮ ਮਿਲੇਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਕਹੁ ਮਾਨੁਖ ਤੇ ਕਿਆ ਹੋਇ ਆਵੈ, ਜੋ ਤਿਸ ਭਾਵੈ ਸੋਈ ਕਰਾਵੈ। ਵੀ ਜਰਾ ਦੱਸੋ, ਬੰਦੇ ਦੇ ਵੱਸ ਵਿੱਚ ਹੈ ਕੀ? ਬੰਦਾ ਜੋ ਵੀ ਕੁਝ ਕਰਦਾ ਹੈ ਨਾ, ਉਹ ਤੋਂ ਕਰਵਾਇਆ ਜਾ ਰਿਹਾ ਹੁੰਦਾ। ਕਿੰਨੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਉਸ ਨੂੰ ਉਸ ਚੀਜ਼ ਕਰਨ ਲਈ ਪ੍ਰੇਰਦੀਆਂ ਹਨ, ਉਸ ਤੇ ਜ਼ੋਰ ਪਾਉਂਦੀਆਂ ਹਨ। ਉਹ ਉਹੀ ਕਰਦਾ ਜੋ ਤੋਂ ਕਰਵਾਇਆ ਜਾਂਦਾ। ਜੋ ਤਿਸ ਭਾਵੈ ਸੋਈ ਕਰਾਵੈ। ਉਹਦੇ ਹੁਕਮ ਅਨੁਸਾਰ ਹੀ ਬੰਦਾ ਕਰੀ ਜਾਂਦਾ। ਇਸ ਕੇ ਹਾਥ ਹੋਇ ਤਾਂ ਸਭ ਕਿਛ ਲੇਇ। ਜੇ ਇਹਦੇ ਹੱਥ ਹੋਵੇ ਨਾ ਤਾਂ ਸਾਰਾ ਕੁਝ ਹੀ ਸਾਂਭ ਕੇ ਰੱਖ ਲਵੇ। ਜੋ ਤਿਸ ਭਾਵੈ ਸੋਈ ਕਰੇ।
ਪਰ ਇਸ ਤਰ੍ਹਾਂ ਹੈ ਨਹੀਂ, ਇਹਨੂੰ ਹੁਕਮ ਦੇ ਹਿਸਾਬ ਨਾਲ ਚੱਲਣਾ ਪੈਂਦਾ ਹੈ। ਅਨਜਾਨਤ ਬਿਖਿਆ ਮਹਿ ਰਚੈ, ਕਿਉਂਕਿ ਜਾਣਦਾ ਨਹੀਂ ਨਾ, ਤਾਂ ਹੀ ਤਾਂ ਜ਼ਹਿਰ ਵਿੱਚ ਰਚਦਾ। ਜੇ ਜਾਣਤ ਆਪਨ ਆਪ ਬਚੈ, ਜੇ ਪਤਾ ਹੋਵੇ, ਜੇ ਗਿਆਨ ਹੋਵੇ ਨਾ, ਫਿਰ ਤਾਂ ਬਚ ਜਾਵੇ। ਭਰਮੇ ਭੂਲਾ ਦਹ ਦਿਸ ਧਾਵੈ। ਵੈਸੇ ਤਾਂ ਆਤਮਾ ਨੇ ਸਿੱਧਾ ਜਿੱਥੋਂ ਵਿਛੜੀ ਉੱਥੇ ਹੀ ਜਾਣਾ ਹੁੰਦਾ ਨਾ, ਸੁਭਾਅ ਦੇ ਰੂਪ 'ਚ ਆਤਮਾ ਨੇ ਜਾਣਾ ਹੁੰਦਾ ਆਪਣੇ ਪ੍ਰਭੂ ਪਰਮਾਤਮਾ ਕੋਲ। ਪਰ ਕੁਛ ਭਰਮ ਮਾਇਆ ਦਾ, ਕੁਛ ਇਸ ਤਰ੍ਹਾਂ ਦਾ ਭੁਲੇਖਾ ਹੁੰਦਾ ਨਾ, ਉਹਨੂੰ ਚਾਰੇ ਪਾਸੇ ਦਹ ਦਿਸ਼ਾ ਵਿੱਚ, ਦਸਾਂ ਦਿਸ਼ਾਵਾਂ ਵਿੱਚ ਭਟਕਾਉਂਦਾ। ਨਿਮਖ ਮਾਹਿ ਚਾਰ ਕੁੰਟ ਫਿਰਿ ਆਵੈ, ਤੇ ਮਨ ਇੰਨਾ ਚੰਚਲ ਹੁੰਦਾ, ਨਿਮਖ ਦੇ ਵਿੱਚ ਨਿਮਖ ਉਹ ਸਮਾਂ ਹੁੰਦਾ ਜਿੰਨੇ ਚਿਰ 'ਚ ਨਾ ਆਪਾਂ ਆਪਣੇ ਪਲਕ ਝਪਕਦੇ ਹਾਂ, ਚਾਰੇ ਦਿਸ਼ਾਵਾਂ ਵਿੱਚ ਗੇੜਾ ਮਾਰ ਕੇ ਆ ਜਾਂਦਾ। ਕਰ ਕਿਰਪਾ ਜਿਸ ਆਪਣੀ ਭਗਤ, ਕਰ ਕਿਰਪਾ ਜਿਸ ਆਪਣੀ ਭਗਤ ਦੇਇ। ਜਦੋਂ ਪ੍ਰਭੂ ਕਿਰਪਾ ਕਰਦਾ ਨਾ, ਫੇਰ ਆਪਣੀ ਭਗਤੀ ਦਿੰਦਾ ਤੇ ਫੇਰ ਏਕ ਓੰਕਾਰ ਪ੍ਰਭੂ ਦੀ ਇਨਸਾਨ ਭਗਤੀ ਵੱਲ ਲੱਗਦਾ ਹੈ। ਨਾਨਕ ਤੇ ਜਨ ਨਾਮ ਮਿਲੇਇ, ਉਹਨਾਂ ਨੂੰ ਪ੍ਰਭੂ ਨਾਮ ਦੀ ਬਖਸ਼ਿਸ਼ ਹੁੰਦੀ ਹੈ। ਉਹ ਫਿਰ ਪ੍ਰਭੂ ਨਾਮ ਨੂੰ ਸਿਮਰਦੇ ਹਨ ਤੇ ਫਿਰ ਉਹਨਾਂ ਦੀ ਆਤਮਾ ਏਕ ਓੰਕਾਰ ਪ੍ਰਭੂ ਨਾਲ ਇੱਕ ਹੋ ਜਾਂਦੀ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।